ਨਮਸਕਾਰ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਉਹ ਖਿਡਾਰੀ ਦੀ ਜਿਸ ਨੇ ਆਪਣੇ ਡੈਥ ਓਵਰ ਬੋਲਿੰਗ ਨਾਲ ਦੁਨੀਆ ਭਰ 'ਚ ਆਪਣਾ ਅਲੱਗ ਹੀ ਦਰਜਾ ਬਣਾਇਆ। ਉਹ ਜਿਹਦਾ ਹਰ ਓਵਰ, ਹਰ ਬਾਲ ਫੈਨ ਦੇ ਦਿਲਾਂ 'ਚ ਉਮੀਦ ਭਰ ਦਿੰਦਾ ਹੈ। ਹਾਂਜੀ ਵੀਰੇ, ਗੱਲ ਹੋ ਰਹੀ ਹੈ Punjab ਦੇ ਸ਼ੇਰ Arshdeep Singh ਦੀ। ਕਿਵੇਂ ਪਿੰਡ ਦਾ ਮੁੰਡਾ ਦੁਨੀਆ ਦੇ ਸਭ ਤੋਂ ਖਤਰਨਾਕ ਫਿਨਿਸ਼ਰ ਬੋਲਰ ਵਿੱਚੋਂ ਇੱਕ ਬਣ ਗਿਆ। ਆਓ ਜਾਣਦੇ ਹਾਂ ਸਾਰੀ ਕਹਾਣੀ। ਤੁਸੀਂ ਦੇਖ ਰਹੇ ਹੋ ਗਲੋਬਲ ਕ੍ਰਿਕਟ ਵਾਈਬ, ਤੁਹਾਡੇ ਨਾਲ ਕ੍ਰਿਕਟ ਦੀ ਸਭ ਤੋਂ ਤਾਜ਼ਾ ਵਾਈਬ। Arshdeep ਦਾ ਜਨਮ ਹੋਇਆ Punjab ਦੇ ਘਨੌਰ ਪਿੰਡ 'ਚ। ਬਚਪਨ ਤੋਂ ਕ੍ਰਿਕਟ ਦਾ ਸ਼ੌਂਕ, ਟੈਨਿਸ ਬਾਲ ਨਾਲ ਗਲੀ ਕ੍ਰਿਕਟ ਤੋਂ ਕਰੀਅਰ ਸ਼ੁਰੂ ਹੋਇਆ। ਫੈਮਿਲੀ ਕੋਲ ਪੈਸਾ ਜ਼ਿਆਦਾ ਨਹੀਂ ਸੀ, ਪਰ ਸੁਪਨੇ ਵੱਡੇ ਸੀ। ਬਾਅਦ ਵਿੱਚ ਚੰਡੀਗੜ੍ਹ ਕ੍ਰਿਕਟ ਅਕੈਡਮੀ ਵਿੱਚ ਕੋਚਿੰਗ ਲਈ, ਜਿੱਥੇ ਆਪਣੀ ਲੈਫਟ ਆਰਮ ਪੇਸ ਨਾਲ ਕੋਚਸ ਨੂੰ ਹੈਰਾਨ ਕਰ ਦਿੱਤਾ। ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਮੁੰਡਾ ਇੱਕ ਦਿਨ Team India ਲਈ ਮੈਚ ਜਿਤਾਉਣ ਵਾਲਾ ਬੋਲਰ ਬਣੇਗਾ। ਦੋ ਹਜ਼ਾਰ ਅਠਾਰਾਂ ਵਿੱਚ ਕਿੰਗਸ ਇਲੈਵਨ Punjab ਨੇ ਉਸ ਨੂੰ I P L squad ਵਿੱਚ ਲਿਆ। ਪਹਿਲੇ ਮੈਚਿਸ 'ਚ ਐਵਰੇਜ ਸੀ, ਪਰ ਦੋ ਹਜ਼ਾਰ ਉੱਨੀ ਵੀਹ ਤੋਂ ਅਸਲੀ ਟੈਲੈਂਟ ਸਾਹਮਣੇ ਆਇਆ। ਫੈਨਸ ਨੇ ਉਸ ਨੂੰ ਨਾਮ ਦਿੱਤਾ ਯਾਰਕਰ ਸਪੈਸ਼ਲਿਸਟ। ਮੁੰਬਈ ਇੰਡੀਅਨਸ ਤੇ ਸੀ ਐਸ ਕੇ ਖਿਲਾਫ ਉਸ ਦੇ ਡੈਥ ਓਵਰਸ ਅੱਜ ਵੀ ਯਾਦ ਕੀਤੇ ਜਾਂਦੇ ਨੇ। ਪਰ ਹਰ ਖਿਡਾਰੀ ਵਾਂਗ ਮੁਸ਼ਕਲਾਂ ਵੀ ਆਈਆਂ। ਦੋ ਹਜ਼ਾਰ ਬਾਈ ਏਸ਼ੀਆ ਕੱਪ 'ਚ ਪਾਕਿਸਤਾਨ ਖਿਲਾਫ ਕਰੂਸ਼ੀਅਲ ਨੋ ਬਾਲ, ਜਿੱਥੇ ਉਸ ਨੂੰ ਟ੍ਰੋਲਸ ਨੇ ਬਹੁਤ ਕੁਝ ਕਿਹਾ। ਪਰ ਵੀਰਿਓ, ਅਸਲੀ ਸ਼ੇਰ ਉਹ ਹੁੰਦਾ ਹੈ ਜੋ ਮੁਸ਼ਕਲਾਂ ਤੋਂ ਡਰਦਾ ਨਹੀਂ। Arshdeep ਹੋਰ ਜ਼ਿਆਦਾ ਸਟਰੋਂਗ ਬਣ ਕੇ ਵਾਪਸ ਆਇਆ। Arshdeep Singh ਦੀ ਸਭ ਤੋਂ ਵੱਡੀ ਤਾਕਤ ਹੈ death overs control. Yorker, slower ball ਤੇ ਲਾਈਨ ਲੈਂਥ ਦਾ ਪਰਫੈਕਟ ਮਿਕਸ ਉਸ ਨੂੰ ਖਾਸ ਬਣਾਉਂਦਾ ਹੈ। ਲੈਫਟ ਆਰਮ ਐਂਗਲ ਨਾਲ ਉਹ ਬੈਟਸਮੈਨ ਨੂੰ ਕਨਫਿਊਜ਼ ਕਰ ਦਿੰਦਾ ਹੈ। ਵਿਰਾਟ ਕੋਹਲੀ ਤੱਕ ਕਹਿ ਚੁੱਕਾ ਹੈ, Arshdeep ਦੇ ਨਰਵਸ ਲੋਹੇ ਵਰਗੇ ਨੇ। ਜਦੋਂ ਲਾਸਟ ਓਵਰ Arshdeep ਕੋਲ ਹੋਵੇ, ਫੈਨਸ ਨੂੰ ਯਕੀਨ ਹੁੰਦਾ ਹੈ ਕਿ ਮੈਚ ਇੰਡੀਆ ਦੇ ਹੱਥ ਵਿੱਚ ਹੈ। Arshdeep Singh ਨੇ ਕਿਹਾ ਕਿ ਦੋ ਹਜ਼ਾਰ ਚੌਵੀ ਵਰਲਡ ਕੱਪ ਤੋਂ ਦੋ ਹਜ਼ਾਰ ਪੱਚੀ ਏਸ਼ੀਆ ਕੱਪ ਤੱਕ Arshdeep Singh ਨੇ ਸਾਬਿਤ ਕਰ ਦਿੱਤਾ ਕਿ ਉਹ ਇੰਡੀਆ ਦਾ ਅਸਲੀ ਟਰੰਪ ਕਾਰਡ ਹੈ। ਏਸ਼ੀਆ ਕੱਪ ਦੋ ਹਜ਼ਾਰ ਪੱਚੀ ਵਿੱਚ ਉਸਨੇ ਇੱਕ ਕਰੂਸ਼ੀਅਲ ਵਿਕਟ ਲਈ ਤੇ ਫਾਈਨਲ ਓਵਰ ਵਿੱਚ ਇੰਡੀਆ ਨੂੰ ਜਿੱਤ ਦਿੱਤੀ। ਡੈਥ ਓਵਰਸ 'ਚ ਉਸ ਦਾ ਇਕਨੋਮੀ ਰੇਟ ਸਭ ਤੋਂ ਬੈਸਟ ਹੈ। ਆਲ ਇੰਡੀਆ ਦੀ ਬੋਲਿੰਗ ਅਟੈਕ ਬੁਮਰਾਹ, ਸਿਰਾਜ ਤੇ Arshdeep ਨੂੰ ਦੁਨੀਆ ਦੀ ਸਭ ਤੋਂ ਡੇਂਜਰਸ ਟ੍ਰੀਓ ਕਹਿੰਦੇ ਨੇ। ਉਹਨਾਂ ਦੀ ਲਾਈਨਅਪ 'ਚ Arshdeep ਲੈਫਟ ਆਰਮ ਪੇਸ ਦੀ ਨਾਲ ਬੈਲੈਂਸ ਪਾ ਦਿੰਦਾ ਹੈ। ਫੈਨਸ ਵੀ ਕਹਿੰਦੇ ਨੇ, Punjab ਦਾ ਮੁੰਡਾ ਇੰਡੀਆ ਦਾ ਅਸਲੀ ਯਾਰਕਰ ਕਿੰਗ। ਵੀਰੋ, Arshdeep Singh ਦੀ ਕਹਾਣੀ ਸਿਰਫ ਬੋਲਿੰਗ ਦੀ ਕਹਾਣੀ ਨਹੀਂ, ਇਹ ਇੱਕ ਸਬਕ ਹੈ। ਜੋ ਵੀ ਟਰੋਲ ਕਰਦੇ ਨੇ, ਉਹਨਾਂ ਨੂੰ ਜਵਾਬ ਮਿਹਨਤ ਨਾਲ ਦਿੱਤਾ ਜਾਂਦਾ ਹੈ। Punjab ਦਾ ਇਹ ਸ਼ੇਰ ਅੱਜ ਹਰ ਮੈਚ 'ਚ ਆਪਣੇ ਯਾਰਕਰ ਨਾਲ ਇੰਡੀਆ ਨੂੰ ਜਿਤਾਉਣ ਦਾ ਦਮ ਰੱਖਦਾ ਹੈ। ਹੁਣ ਸਵਾਲ ਤੁਹਾਡੇ ਕੋਲ, ਕੀ Arshdeep Singh ਅਗਲੇ ਸਾਲ ਕੀ Arshdeep Singh ਅਗਲੇ ਸਾਲਾਂ 'ਚ ਬੁਮਰਾਹ ਤੋਂ ਬਾਅਦ ਇੰਡੀਆ ਦਾ ਸਭ ਤੋਂ ਵੱਡਾ ਡੈਥ ਓਵਰ ਬੋਲਰ ਬਣੂਗਾ? ਕਮੈਂਟ 'ਚ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਹਾਂ, ਗਲੋਬਲ ਕ੍ਰਿਕਟ ਵਾਈਬ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਅਗਲੀ ਵੀਡੀਓ ਵਿੱਚ, ਤੁਸੀਂ ਬਣੇ ਰਹੋ ਕ੍ਰਿਕਟ ਦੇ ਨਾਲ। ਅਸੀਂ ਧੰਨਵਾਦ ਜੀ।